Punjab ਦੇ ਨਾ ਇੱਕ ਸ਼ਹਿਰ ਦੇ ਵਿੱਚ ਇੱਕ ਕਾਂ ਤੇ ਇੱਕ ਚਿੜੀ ਇੱਕੋ ਰੁੱਖ ਤੇ ਮਤਲਬ ਇਕੱਠੇ ਰਹਿੰਦੇ ਸੀ। ਨਹੀਂ, ਸਮਝ ਨਹੀਂ ਆਇਆ ਮੇਰਾ ਮਤਲਬ? ਜਿਵੇਂ ਅੱਜ ਕੱਲ੍ਹ ਮਾਡਰਨ ਜ਼ਮਾਨੇ ਦੇ ਵਿੱਚ ਮੁੰਡੇ ਕੁੜੀਆਂ ਪੀਜੀ 'ਚ ਜਾਂ ਲਿਵ ਇਨ 'ਚ ਇਕੱਠੇ ਨਹੀਂ ਰਹਿੰਦੇ? ਹਾਂ, ਫਲੈਟ ਦੇ ਵਿੱਚ। ਤੇ ਉਸੇ ਤਰ੍ਹਾਂ ਮਤਲਬ ਆਲਣਾ ਅੱਡ ਅੱਡ ਸੀ, ਰੁੱਖ ਇੱਕੋ ਸੀ। ਤੇ ਚਿੜੀ ਆਪਣਾ ਕੰਮ, ਜਿਵੇਂ ਕਾਰਪੋਰੇਟ 'ਚ ਕੁੜੀਆਂ ਕਰਦੀਆਂ ਨੌਕਰੀ, ਤੇ ਕਾਂ ਆਪਣੇ ਕੰਮ ਤੇ ਜਾਂਦਾ ਸੀ। ਤੇ ਹੋਇਆ ਕੀ ਵੀ ਚਿੜੀ ਇੱਕ ਦਿਨ ਕੰਮ ਤੇ ਗਈ ਕਿਸੇ ਪ੍ਰਾਈਵੇਟ ਸੈਕਟਰ 'ਚ, ਵਾਪਸ ਆਈ, ਉਹਨੂੰ ਇੱਕ ਸੋਨੇ ਦਾ ਲਾਕਟ ਮਿਲਿਆ। ਭੋਲੀ ਸੀ ਚਿੜੀ, ਪਿੰਡ ਤੋਂ ਆਈ ਹੋਣੀ ਹੈ ਨਾ ਰਹਿਣਾ। ਤੇ ਉਹ ਨਾ ਫਟਾਫਟ ਕਾਂ ਨੂੰ ਜਾ ਕੇ ਕਹਿੰਦੀ, ਸ਼ਾਮ ਨੂੰ ਜਦੋਂ ਇਕੱਠੇ ਹੋਏ ਆਪਣੇ ਕਮਰੇ ਦੇ ਵਿੱਚ, ਆਲਣੇ ਦੇ ਵਿੱਚ ਸੌਰੀ, ਤੇ ਕਾਂ ਨੂੰ ਕਹਿੰਦੀ, ਕਾਵਾਂ ਕਾਵਾਂ, ਇੱਧਰ ਵੇਖ, ਮੈਨੂੰ ਸੋਨੇ ਦਾ ਲਾਕਟ ਲੱਭਾ। ਕਾਂ ਵੇਖ ਕੇ ਖੁਸ਼ ਹੋ ਗਿਆ। ਉਹਨੇ ਖੁਸ਼ੀ 'ਚ ਚਿਲਕਾਰੀ ਮਾਰੀ, ਕਹਿੰਦਾ, ਹੂੰ ਚਿੜੀਏ, ਤੂੰ ਵੀ ਭੋਲੀ ਦੀ ਭੋਲੀ ਪੇਂਡੂ ਹੀ ਰਹਿਣਾ, ਉਹ ਤੈਨੂੰ ਕੀ ਪਤਾ ਵੀ ਇਹ ਸੋਨੇ ਦਾ ਕਿ ਨਕਲੀ ਆ। ਕਹਿੰਦੀ, ਵੇਖ ਤੇ ਸਹੀ। ਕਹਿੰਦਾ, ਵਿਖਾ ਖਾਂ। ਕਾਂ ਨੇ ਆਪਣੇ ਕੋਲ ਰੱਖਿਆ। ਉਹਦੇ ਮਨ 'ਚ ਆ ਗਈ ਬੇਈਮਾਨੀ। ਤੁਸੀਂ ਥਰਸਟੀ ਕਰੋ ਤੇ ਸੁਣਿਆ ਸੀ, ਪਰ ਲਾਲਚੀ ਕਰੋ ਨਹੀਂ ਨਾ ਸੁਣਿਆ। ਉਹਨੇ ਪਤਾ ਕੀ ਕੀਤਾ? ਰਾਤੋਂ ਰਾਤ ਆਪਣਾ ਬੋਰੀਆ ਬਿਸਤਰਾ, ਖੰਭ ਖੁੰਭ ਜਿੰਨੇ ਵੀ ਸੀ ਲਪੇਟੇ, ਆਲਣੇ 'ਚ ਫੁਰਰ ਉਡਾਰੀ ਮਾਰੀ, ਪਰੇ ਦੂਰ ਜਾ ਕੇ ਕਿੱਕਰ ਤੇ ਬੈਠ ਗਿਆ। ਚਿੜੀ ਵਿਚਾਰੀ ਸਵੇਰੇ ਉੱਠੀ ਸੁੱਤੀ, ਉਹਨੂੰ ਪਤਾ ਹੀ ਨਹੀਂ ਸੀ ਵੀ ਮੇਰੇ ਨਾਲ ਕੀ ਵਾਪਰ ਗਿਆ। ਉਹ ਆਉਂਦੀ ਉੱਠੀ ਸਵੇਰੇ, ਵੇਖਿਆ ਕਾਂ ਹੈ ਨਹੀਂ। ਕਾਂ ਕਿੱਧਰ ਗਿਆ? ਉਹਨੇ ਫਟਾਫਟ ਲੋਕੇਸ਼ਨ ਟਰੇਸ ਕੀਤੀ, ਪਤਾ ਲੱਗਾ ਉਹ ਕਿੱਕਰ ਤੇ ਜਾ ਕੇ ਬੈਠ ਗਿਆ। ਹੈਂ, ਯਾਦ ਆਇਆ, ਉਹ ਮੇਰਾ ਸੋਨੇ ਦਾ ਲਾਕਟ ਵੀ ਲੈ ਗਿਆ। ਉਹਦੇ ਮਨ 'ਚ ਬੇਈਮਾਨੀ ਆ ਗਈ, ਬੜਾ ਮਤਲਬੀ ਨਿਕਲਿਆ। ਫਟਾਫਟ ਚਿੜੀ ਨਾ ਉੱਡਦੀ ਉੱਡਦੀ ਉੱਡਦੀ, ਚੀਂ ਚੂੰ ਕਰਦੀ ਕਰਦੀ ਕਿੱਕਰ ਕੋਲ ਗਈ। ਕਾਂ ਨੂੰ ਪਹਿਲਾਂ ਵਾਸਤੇ ਪਾਏ, ਮੇਰਾ ਲਾਕਟ ਦੇ ਦੇ, ਲਾਕਟ ਫੜਾ ਮੈਨੂੰ। ਕਾਂ ਕਹਿੰਦਾ, ਕਿਹੜਾ ਲਾਕਟ? ਮੈਂ ਨਹੀਂ ਤੈਨੂੰ ਜਾਣਦਾ, ਤੂੰ ਕੌਣ ਹੈ? ਜਿਵੇਂ ਅੱਜ ਕੱਲ੍ਹ ਹੁੰਦਾ। ਉਹ ਮੁੱਕਰ ਹੀ ਗਿਆ। ਉਹਨੇ ਨਾ ਜਾ ਕੇ ਚਿੜੀ ਨੇ ਕਿੱਕਰ ਨੂੰ ਹੱਥ ਜੋੜੇ, ਕਿੱਕਰੇ, ਤੂੰ ਤੇ ਸਮਝਦੀ ਐ ਇਹਨੇ ਮੇਰੇ ਨਾਲ ਧੋਖਾ ਕੀਤਾ, ਜਿਹੜਾ ਤੇਰੇ ਉੱਤੇ ਬੈਠਾ ਮਤਲਬੀ ਆ। ਉਹਨੂੰ ਕੀ? ਕਿੱਕਰ ਨੂੰ ਤੇ ਆਪਣੇ ਉੱਤੇ ਪਾਏ ਆਲਣੇ ਦਾ ਰੈਂਟ ਚਾਹੀਦਾ ਸੀ, ਉਹਨੂੰ ਕੀ ਲੱਗੇ ਵੀ ਕੌਣ ਕਿਹੋ ਜਿਹਾ ਤੇ ਕੌਣ ਕਿਹੋ ਜਿਹਾ। ਉਹ ਕਹਿੰਦੀ, ਮੇਰਾ ਕੀ ਇਹਨੇ ਵਿਗਾੜਿਆ? ਕਹਿੰਦੀ, ਉਡਾ ਦੇ ਕਾਂ ਨੂੰ। ਕਹਿੰਦਾ, ਮੈਂ ਕਿਉਂ ਉਡਾਵਾਂ? ਕਿੱਕਰ ਕਹਿੰਦੀ, ਜਾ ਤੂੰ ਆਪਣੇ ਘਰ, ਮੈਨੂੰ ਤਾਂ ਰੈਂਟ ਆ ਰਿਹਾ। ਚਿੜੀ ਵਿਚਾਰੀ ਉਹ ਕਿੱਕਰ ਦੇ ਥੱਲੇ ਬਹਿ ਕੇ ਰੋਣ ਲੱਗ ਪਈ। ਬੜਾ ਸਿਰ ਮਾਰਿਆ ਉਹਨੇ, ਬੜਾ ਦੁੱਖ ਆ।
ਕਹਿੰਦੀ, ਕਿੱਕਰ ਕਾਂ ਉਡਾਵੇ ਨਾ, ਕਾਂ ਲਾਕਟ ਫੜਾਵੇ ਨਾ, ਚਿੜੀ ਵਿਚਾਰੀ ਕੀ ਕਰੇ? ਉੱਤੋਂ ਕਾਂ ਬੈਠਾ ਸੀ, ਕਹਿੰਦਾ, ਠੰਡਾ ਪਾਣੀ ਪੀ ਮਰੇ। ਚਿੜੀ ਨੂੰ ਗੁੱਸਾ ਚੜ੍ਹਿਆ। ਚਿੜੀ ਉੱਥੋਂ ਦੁੱਖ 'ਚ ਉੱਡ ਪਈ। ਚਿੜੀ ਉੱਡ ਕੇ ਨਾ, ਉਹ ਦੇਸ਼ ਦਾ ਮਤਲਬ ਜਿਵੇਂ ਕਾਨੂੰਨ ਸੀ, ਉਹ ਨਾ ਜਾ ਕੇ ਸਿੱਧੀ ਮਿਸਤਰੀ ਕੋਲ ਗਈ, ਲੱਕੜ ਦੇ ਮਿਸਤਰੀ ਕੋਲ। ਉਹਨੂੰ ਕਹਿੰਦੀ, ਭਾਜੀ, ਮੇਰੀ ਇੱਕ ਬੇਨਤੀ ਆ, ਤੁਸੀਂ ਨਾ ਉਹ ਜਿਹੜੀ ਕਿੱਕਰ ਆ, ਬੜੀ ਬੇਈਮਾਨ ਆ, ਉਹਨੂੰ ਵੱਢ ਦਿਓ। ਮਿਸਤਰੀ ਲੱਗਾ ਸੀ ਰੰਦਾ ਚਲਾਉਣ ਤੇ, ਕਹਿੰਦਾ, ਮੇਰਾ ਉਹਨੇ ਕੀ ਵਿਗਾੜਿਆ ਵੀ ਕਿੱਕਰ ਨੇ, ਮੈਂ ਉਹਨੂੰ ਵੱਢ ਦਿਆਂ? ਜਾ ਕਿਤੇ ਹੋਰ ਜਾ। ਉਹਨੇ ਤਰਲੇ ਤੁਰਲੇ ਮਾਰੇ ਚਿੜੀ ਨੇ, ਨਹੀਂ ਸੁਣੀ ਉਹਨੇ। ਫਿਰ ਉੱਥੇ ਬਹਿ ਕੇ ਰੋਣ ਲੱਗ ਪਈ। ਕਹਿੰਦੀ, ਮਿਸਤਰੀ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਵੇ ਨਾ, ਤੇ ਕਾਂ ਲਾਕਟ ਫੜਾਵੇ ਨਾ, ਚਿੜੀ ਵਿਚਾਰੀ ਕੀ ਕਰੇ? ਕਾਂ ਫਿਰ ਦੂਰ ਬੈਠਾ ਉੱਥੋਂ ਕਹਿੰਦਾ, ਠੰਡਾ ਪਾਣੀ ਪੀ ਮਰੇ। ਚਿੜੀ ਨੂੰ ਫੇਰ ਬੜਾ ਦੁੱਖ ਹੋਇਆ, ਗੁੱਸਾ ਆਇਆ। ਚਿੜੀ ਕਹਿੰਦੀ, ਮੈਂ ਤਾਂ ਕੁਝ ਕਰੂੰਗੀ। ਉਹਨੂੰ ਮਿਸਤਰੀ ਤੇ ਵੀ ਦੁੱਖ ਆਇਆ। ਉਹ ਮਿਸਤਰੀ ਕੋਲ ਸਿੱਧੀ ਜਾ ਕੇ ਨਾ, ਹਰ ਇਲਾਕੇ ਦਾ ਕੋਈ ਕੌਂਸਲਰ ਜਾਂ ਸਰਪੰਚ ਜਾਂ ਮੋਤਬਰ ਹੁੰਦਾ, ਤੇ ਉਹ ਸ਼ਹਿਰ ਦਾ ਵੀ ਇੱਕ ਮਤਲਬ ਹੈਗਾ ਸੀ ਮੋਤਬਰ ਰਾਜਾ ਟਾਈਪ, ਉਹਦੇ ਕੋਲ ਚਲ ਗਈ। ਕਹਿੰਦੀ, ਮੋਤਬਰ ਸਾਹਿਬ, ਰਾਜਾ ਜੀ, ਮੇਰੀ ਬੇਨਤੀ ਸੁਣੋ, ਮੈਂ ਵਿਚਾਰੀ ਅਬਲਾ ਨਾਰੀ ਹਾਂ, ਮੈਂ ਮਾਸੂਮ ਜਿਹੀ ਕੁੜੀ ਪਿੰਡੋਂ ਪੜ੍ਹਨ ਆਈ ਸਾਂ ਇੱਥੇ ਚਿੜੀ, ਮਿਸਤਰੀ ਨੇ ਨਾ ਮੇਰੀ ਗੱਲ ਨਹੀਂ ਸੁਣਦਾ, ਤੁਸੀਂ ਮਿਸਤਰੀ ਨੂੰ ਫੜ ਲਓ, ਬੰਨ੍ਹ ਲਓ। ਉਹ ਰਾਜਾ ਕਹਿੰਦਾ, ਕਿਉਂ, ਮੇਰਾ ਉਸ ਮਿਸਤਰੀ ਨੇ ਕੀ ਵਿਗਾੜਿਆ? ਮੈਂ ਕਿਉਂ ਫੜਾਂ ਉਸ ਨੂੰ? ਜਾ ਚਲੀ ਜਾ ਜਿੱਥੋਂ ਆਈ ਐਂ। ਕੋਈ ਸਬੂਤ ਹੋਵੇ ਤੇਰੇ ਕੋਲ, ਕੋਈ ਗੱਲ ਹੋਵੇ ਤਾਂ ਫਿਰ ਤਾਂ ਮੈਂ ਫੜਾਂ। ਜਾਓ ਸਿਪਾਹੀਓ, ਇਹ ਚਿੜੀ ਨੂੰ ਬਾਹਰ ਕੱਢ ਦਿਓ। ਉਹ ਬੜੇ ਉਹਨੇ ਤਰਲੇ ਵਾਸਤੇ ਪਾਏ, ਰਾਜਾ ਜੀ, ਰਾਜਾ ਜੀ, ਰਾਜਾ ਜੀ, ਖਿੱਚ ਕੇ ਬਾਹਰ ਲੈ ਗਏ। ਵਿਚਾਰੀ ਮਹਿਲਾਂ ਦੇ ਬਾਹਰ ਬੈਠੀ ਰੋਣ ਲੱਗ ਪਈ। ਰਾਜਾ ਮਿਸਤਰੀ ਬੱਧੇ ਨਾ, ਮਿਸਤਰੀ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਵੇ ਨਾ, ਕਾਂ ਲਾਕਟ ਫੜਾਵੇ ਨਾ, ਚਿੜੀ ਵਿਚਾਰੀ ਕੀ ਕਰੇ? ਠੰਡਾ ਪਾਣੀ ਪੀ ਮਰੇ। ਕਾਂ ਦੂਰ ਬੈਠਾ ਖੁਸ਼ੀ 'ਚ ਹੱਸ ਰਿਹਾ ਸੀ। ਉਹਨੂੰ ਹੋਰ ਗੁੱਸਾ ਆਇਆ, ਮਿਸਤਰੀ ਨੇ ਵੀ ਨਹੀਂ ਮੇਰੀ ਸੁਣੀ, ਹਾਂ, ਰਾਜੇ ਨੇ ਵੀ ਨਹੀਂ ਸੁਣੀ। ਰਾਜੇ ਦੀ ਹਰ ਬੰਦੇ ਦੀ ਨਬਜ਼ ਰਾਣੀ ਦੇ ਹੱਥ 'ਚ ਹੁੰਦੀ, ਉਹਦੀ ਪਤਨੀ ਦੇ। ਕਹਿੰਦੀ, ਰਾਣੀ ਨੂੰ ਜਾ ਕੇ ਕਹਿੰਦੀ ਆ ਮੈਂ। ਫਟਾਫਟ ਗਈ ਰਾਣੀ ਕੋਲ। ਉਹਨਾਂ ਨੂੰ ਜਿਹੜੇ ਮਹਿਲ ਦੇ ਗਨਮੈਨ ਸੀ ਰਾਣੀ ਦੇ, ਉਹਨਾਂ ਨੂੰ ਕਿਹਾ, ਮੇਰੀ ਬੇਨਤੀ ਮਿਲਾ ਦਿਓ, ਬਹੁਤ ਮੇਰੀ ਜ਼ਰੂਰੀ ਗੱਲ ਹੈ। ਕਿਸੇ ਤਰੀਕੇ ਮਨਾ ਲਿਆ। ਰਾਣੀ ਦੇ ਅੱਗੇ ਪੇਸ਼ ਆਈ, ਨਹੀਂ ਰਾਣੀ ਜੀ, ਰਾਣੀ ਜੀ, ਤੁਸੀਂ ਤੇ ਫੀਮੇਲ ਐਮਪਾਵਰਮੈਂਟ ਹੋ, ਵੂਮਨ ਐਮਪਾਵਰਮੈਂਟ, ਤੇ ਮੇਰੀ ਬੇਨਤੀ ਹੈ, ਮੇਰੀ ਔਰਤ ਦਾ ਹੱਕ ਚਾਹੀਦਾ ਮੈਨੂੰ, ਮੇਰੀ ਬੇਨਤੀ ਸੁਣੋ। ਤੁਸੀਂ ਨਾ, ਰਾਜਾ ਜੀ ਮੇਰੀ ਸੁਣਦੇ ਨਹੀਂ, ਤੁਸੀਂ ਰਾਜਾ ਜੀ ਨਾਲ ਰੁੱਸ ਜਾਓ।
ਰਾਣੀ ਕਹਿੰਦੀ, "ਤੂੰ ਮੈਨੂੰ ਭੜਕਾਉਣ ਆਈ ਐਂ? ਮੇਰਾ ਰਾਜਾ ਜੀ ਨੇ ਕੀ ਵਿਗਾੜਿਆ? ਸਾਰੇ ਸੁੱਖ ਸਹੂਲਤ, ਐਸ਼ੋ ਆਰਾਮ, ਕਾਰਾਂ, ਗੱਡੀਆਂ, ਬੰਗਲੇ, ਮੋਬਾਈਲ, ਨਵਾਂ ਟੱਚ ਫੋਨ, ਸਮਾਰਟਫੋਨ ਦਿੱਤਾ ਆ। ਮੈਂ ਕਿਉਂ ਰੁੱਸਾਂ ਰਾਜੇ ਨਾਲ?" ਆਪਣੀਆਂ ਬਾਊਂਸਰਾਂ ਨੂੰ ਕਿਹਾ, "ਬਾਊਂਸਰੋ, ਇਹ ਚਿੜੀ ਨੂੰ ਬਾਹਰ ਕੱਢੋ।" ਉਹ ਚਿੜੀ ਨੂੰ ਬਾਊਂਸਰਾਂ ਬਾਹਰ ਕੱਢ ਕੇ ਲੈ ਗਈ। ਉਹ ਫੇਰ ਮਹਿਲ ਦੇ ਬਾਹਰ ਬਹਿ ਕੇ ਰੋਣ ਲੱਗ ਪਈ। ਰਾਣੀ ਰਾਜੇ ਨਾਲ ਰੁੱਸੇ ਨਾ, ਰਾਜਾ ਮਿਸਤਰੀ ਬੱਧੇ ਨਾ, ਮਿਸਤਰੀ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਵੇ ਨਾ, ਕਾਂ ਲੌਕਟ ਫੜਾਵੇ ਨਾ। ਚਿੜੀ ਵਿਚਾਰੀ ਕੀ ਕਰੇ? ਠੰਡਾ ਪਾਣੀ ਪੀ ਮਰੇ। ਰਾਣੀ ਨੂੰ ਬੜਾ ਗੁੱਸਾ ਆਇਆ ਵੀ ਮੈਂ ਚਿੜੀ ਨੂੰ, ਮਤਲਬ ਹੁਣ ਮੈਂ ਕੀ ਕਰਾਂ, ਕਿੱਥੇ ਜਾਵਾਂ? ਰਾਣੀ ਨੇ ਵੀ ਨਹੀਂ ਸੁਣੀ। ਤੁਰੀ ਜਾ ਰਹੀ ਸੀ, ਅੱਗੇ ਨਾਗ ਦੇਵਤਾ ਜੀ ਆ ਗਏ। ਹਾਂ, ਇਹ ਬਦਲਾ ਲਊ ਮੇਰਾ। ਕਹਿੰਦੇ ਨਾਗ ਦੇਵਤਾ ਦਾ ਬਦਲਾ ਬੜਾ ਮਸ਼ਹੂਰ ਹੁੰਦਾ ਸੱਪ ਦਾ। ਕਹਿੰਦੀ, "ਸੱਪ ਜੀ ਮਹਾਰਾਜ, ਵੇਖੋ, ਇੱਕ ਬੇਨਤੀ ਕਰਨੀ ਆ, ਮੇਰੀ ਨਾ ਕਿਸੇ ਨੇ ਵੀ ਨਹੀਂ ਸੁਣੀ, ਤੁਸੀਂ ਮੇਰੀ ਇੱਛਾ ਜ਼ਰੂਰ ਪੂਰੀ ਕਰ ਸਕਦੇ ਹੋ। ਤੁਸੀਂ ਇੰਜ ਕਰੋ, ਰਾਣੀ ਨੂੰ ਜਾ ਕੇ ਡੱਸ ਲਓ।"
ਮੂਰਖ ਹੋ ਗਈ ਐਂ, ਪਾਗਲ ਹੋ ਗਈ ਐਂ ਤੂੰ? ਰਾਣੀ ਨੂੰ ਕਿਉਂ ਜਾ ਕੇ ਮੈਂ ਡੱਸਾਂ? ਉਹਨੇ ਮੇਰਾ ਕੀ ਵਿਗਾੜਿਆ? ਜਾ।
ਚਿੜੀ ਵਿਚਾਰੀ ਕਿਤੇ ਵੀ ਨਹੀਂ ਚੱਲ ਰਹੀ ਮੇਰੀ, ਕੋਈ ਅਬਲਾ ਬੰਦੇ ਦੀ ਸੁਣਦਾ ਨਹੀਂ, ਕੋਈ ਵੀ ਨਹੀਂ ਮੇਰੀ ਰਿਪੋਰਟ ਲਿਖਦਾ, ਕੋਈ ਵੀ ਨਹੀਂ ਕੁਛ ਕਰ ਰਿਹਾ ਮੇਰੇ ਲਈ, ਮੈਂ ਕੀ ਕਰਾਂ, ਕਿੱਥੇ ਜਾਵਾਂ? ਹਾਂ, ਸੱਪ ਰਾਣੀ ਨੂੰ ਡੱਸੇ ਨਾ, ਰਾਣੀ ਰਾਜੇ ਨਾਲ ਰੁੱਸੇ ਨਾ, ਰਾਜਾ ਮਿਸਤਰੀ ਬੱਧੇ ਨਾ, ਮਿਸਤਰੀ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਵੇ ਨਾ, ਕਾਂ ਲੌਕਟ ਫੜਾਵੇ ਨਾ, ਚਿੜੀ ਵਿਚਾਰੀ ਕੀ ਕਰੇ? ਠੰਡਾ ਪਾਣੀ ਪੀ ਮਰੇ। ਚਿੜੀ ਉੱਥੋਂ ਵੀ ਦੁਖੀ ਹੋ ਕੇ ਅੱਗੇ ਤੁਰ ਰਹੀ ਵੀ ਸੱਪ ਦਾ ਹੁਣ ਮੈਂ ਕੀ ਇਲਾਜ ਕਰਾਂ। ਅੱਗੇ ਸੋਟੀ ਦਿਖੀ ਉਹਨੂੰ। ਹਾਂ, ਇਹਦਾ ਇਲਾਜ ਤਾਂ ਮੈਂ ਕਰਦੀ ਆਂ। ਕਰਦੀ, "ਸੋਟੀਏ, ਸੋਟੀਏ, ਗੱਲ ਸੁਣਨੀ, ਪਤਲੀਏ, ਮੋਟੀਏ, ਲੰਮੀਏ, ਛੋਟੀਏ, ਮੇਰੀ ਇੱਕ ਬੇਨਤੀ ਸਵੀਕਾਰ ਕਰ ਲੈ।" ਸੋਟੀ ਕਹਿੰਦੀ, "ਹਾਂ, ਗੱਲ ਸੁਣ। ਉਹ ਸੱਪ ਨਾ ਬੜਾ ਹੰਕਾਰੀ, ਆਪਣਾ ਫਨ ਚੁੱਕੀ ਫਿਰਦਾ, ਆਏ ਗਏ ਨੂੰ ਡੱਸ ਲੈਂਦਾ। ਤੂੰ ਇੰਜ ਕਰ, ਗੱਲ ਸੁਣ, ਮੇਰੀ ਇੱਕ ਬੇਨਤੀ ਮੰਨ, ਤੂੰ ਸੱਪ ਨੂੰ ਮਾਰ ਦੇ।" ਸੋਟੀ, "ਕਿਉਂ? ਮੈਂ ਕਿਉਂ ਮਾਰਾਂ? ਮੇਰਾ ਉਹਨੇ ਕੀ ਵਿਗਾੜਿਆ? ਮੇਰੀ ਉਹਦੇ ਨਾਲ ਕੀ ਦੁਸ਼ਮਣੀ? ਤੇਰਾ ਬਦਲਾ ਤੂੰ ਲੈ।"
ਉਹਨੂੰ ਸਮਝ ਨਾ ਆਈ ਕਿ ਕੀ ਕਰਾਂ ਮੈਂ, ਸੋਟੀ ਨੇ ਵੀ ਨਹੀਂ ਗੱਲ ਮੰਨੀ ਮੇਰੀ। ਚਿੜੀ ਫੇਰ ਰੋਣ ਲੱਗ ਪਈ ਸਿਰ ਸੁੱਟ ਕੇ। ਸੋਟੀ ਸੱਪ ਨੂੰ ਮਾਰੇ ਨਾ, ਸੱਪ ਰਾਣੀ ਨੂੰ ਡੱਸੇ ਨਾ, ਰਾਣੀ ਰਾਜੇ ਨਾਲ ਰੁੱਸੇ ਨਾ, ਰਾਜਾ ਮਿਸਤਰੀ ਬੱਧੇ ਨਾ, ਮਿਸਤਰੀ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਵੇ ਨਾ, ਕਾਂ ਲੌਕਟ ਫੜਾਵੇ ਨਾ। ਚਿੜੀ ਵਿਚਾਰੀ ਕੀ ਕਰੇ? ਠੰਡਾ ਪਾਣੀ ਪੀ ਮਰੇ। ਚਿੜੀ ਨੂੰ ਫੇਰ ਬੜਾ ਗੁੱਸਾ ਆਇਆ ਵੀ ਕੋਈ ਵੀ ਨਹੀਂ ਸੁਣ ਰਿਹਾ ਮੇਰੇ। ਉਹਨੂੰ ਯਾਦ ਆਇਆ, ਸੋਟੀ ਦਾ ਹੱਲ ਹੈ ਮੇਰੇ ਕੋਲ। ਉਹ ਸਿੱਧੀ ਨਾ ਅੱਗ ਕੋਲ ਚਲ ਗਈ। ਅੱਗ ਨੂੰ ਜਾ ਕੇ ਕਹਿੰਦੀ, ਅੱਗੇ ਅੱਗੇ ਤੇਰੇ ਅੱਗੇ ਤੇ ਕਿਸੇ ਦੀ ਵੀ ਨਹੀਂ ਚੱਲਦੀ। ਗੱਲ ਸੁਣ, ਉਹ ਨਾ ਸੋਟੀ ਜਿਹੜੀ ਉਹ ਪਈ ਆ ਰਾਹ 'ਚ, ਉਹ ਨਾ ਮੇਰਾ ਕਿਹਾ ਨਹੀਂ ਮੰਨਦੀ, ਤੇ ਤੇਰੀ ਪਾਵਰ ਕਿੰਨੀ ਆ ਵੇਖ, ਤੂੰ ਤਾਂ ਸਭ ਕੁਝ ਸਾੜ ਕੇ ਸੁਆਹ ਕਰ ਦੇਨੀ, ਸੋਟੀ ਨੂੰ ਸਾੜ ਦੇ।
ਅੱਗ ਕਹਿੰਦੀ, "ਵਾਹ! ਕਿਉਂ, ਉਹਨੇ ਸੋਟੀ ਨੇ ਮੇਰਾ ਕੀ ਵਿਗਾੜਿਆ? ਮੈਂ ਕਿਉਂ ਸਾੜਾਂ ਉਹਨਾਂ ਨੂੰ? ਜਾ, ਕਿਤੇ ਵੀ ਨਹੀਂ ਚੱਲਦੀ ਤੇ ਮੇਰੇ ਕੋਲ ਆ ਗਏ। ਮੈਂ ਤਾਂ ਪਹਿਲਾਂ ਹੀ ਅੱਗ 'ਚ ਸੜੀ ਪਈ ਆਂ, ਜਾ ਚੱਲ ਜਾ ਇੱਥੋਂ।
ਚਿੜੀ ਵਿਚਾਰੀ ਫੇਰ ਰੋਣ ਲੱਗ ਪਈ। ਅੱਗ ਸੋਟੀ ਸਾੜੇ ਨਾ, ਸੋਟੀ ਸੱਪ ਨੂੰ ਮਾਰੇ ਨਾ, ਸੱਪ ਰਾਣੀ ਨੂੰ ਡੱਸੇ ਨਾ, ਰਾਣੀ ਰਾਜੇ ਨਾਲ ਰੁੱਸੇ ਨਾ, ਰਾਜਾ ਮਿਸਤਰੀ ਬੱਧੇ ਨਾ, ਮਿਸਤਰੀ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਵੇ ਨਾ ਤੇ ਕਾਂ ਲੌਕਟ ਫੜਾਵੇ ਨਾ। ਚਿੜੀ ਵਿਚਾਰੀ ਕੀ ਕਰੇ? ਠੰਡਾ ਪਾਣੀ ਪੀ ਮਰੇ। ਚਿੜੀ ਵਿਚਾਰੀ ਨੂੰ ਫੇਰ ਗੁੱਸਾ ਆਇਆ ਵੀ ਮੇਰੀ ਤੇ ਅੱਗ ਨੇ ਵੀ ਨਹੀਂ ਸੁਣੀ। ਉਹਨੂੰ ਤੇਹ ਲੱਗੀ, ਉਹ ਪਾਣੀ, ਉਹ ਅੱਗ ਦੀ ਦੁਸ਼ਮਣ ਆ ਪਾਣੀ। ਪਾਣੀ ਨੂੰ ਜਾ ਕੇ ਕਹਿੰਦੀ, ਅੱਗ ਤੋਂ ਬਦਲਾ ਲੈ, ਅੱਗ ਨੂੰ ਬੁਝਾ ਦੇ। ਫਟਾਫਟ ਉਹ ਪਾਣੀ ਕੋਲ ਗਈ, ਕਹਿੰਦੀ, ਪਾਣੀ ਜੀ, ਪਾਣੀ ਜੀ, ਤੁਸੀਂ ਤੇ ਸਾਰੀਆਂ ਚੀਜ਼ਾਂ ਦਾ ਹੱਲ ਹੋ, ਤੁਹਾਡੇ ਬਿਨਾਂ ਤੇ ਕਿਸੇ ਦੀ ਵੀ ਗਤੀ ਨਹੀਂ। ਮੇਰੀ ਇੱਕ ਬੇਨਤੀ ਚਿੜੀ ਨਿਮਾਣੀ ਦੀ ਸਵੀਕਾਰ ਕਰੋ। ਇਹ ਜਿਹੜੀ ਅੱਗ ਆ ਨਾ, ਇਹਨੇ ਮੈਨੂੰ ਬੜਾ ਸਤਾਇਆ, ਮੇਰੇ ਨਾਲ ਬਹੁਤ ਪੁੱਠਾ ਬੋਲੀ, ਬਹੁਤ ਭੈੜਾ ਬੋਲੀ ਆ, ਪਰ ਤੁਹਾਡੇ ਕੋਲ ਇੱਕ ਸ਼ਕਤੀ ਆ ਜਿਹੜੀ ਅੱਗ ਨੂੰ ਬੁਝਾ ਸਕਦੀ ਆ। ਪਾਣੀ ਜੀ, ਤੁਸੀਂ ਨਾ ਇੰਜ ਕਰੋ, ਅੱਗ ਨੂੰ ਬੁਝਾ ਦਿਓ।
ਪਾਣੀ ਮਸਤ ਸੀ। <laughs> ਮੇਰਾ ਅੱਗ ਨੇ ਕੀ ਵਿਗਾੜਿਆ ਹੈ? ਬੋਲ, ਮੈਂ ਕਿਉਂ ਅੱਗ ਨੂੰ ਬੁਝਾਵਾਂ? ਤੁਸੀਂ ਲੋਕਾਂ ਨੇ ਨਾ, ਇਹ ਜਿਹੜਾ ਤੁਹਾਡਾ ਮੀਡੀਆ ਹੈ, ਐਵੇਂ ਹੀ ਅਵਾ ਤਵਾ ਬੋਲ ਕੇ ਇੱਕ ਦੂਜੇ ਨੂੰ ਬਦਨਾਮ ਕੀਤਾ ਹੋਇਆ ਹੈ।
ਮੇਰਾ ਤੇ ਅੱਗ ਦਾ ਪ੍ਰੇਮ ਈ ਬੜਾ ਏ, ਅੱਗ ਤੇ ਪਾਣੀ ਦਾ। ਮੈਂ ਕਿਉਂ ਅੱਗ ਨੂੰ ਬੁਝਾਵਾਂ? ਜਾ ਚਲੀ ਜਾ ਇੱਥੋਂ। ਚਿੜੀ ਪਾਣੀ ਤੋਂ ਵੀ ਦੁਖੀ ਹੋ ਗਈ। ਪਾਣੀ ਅੱਗ ਬੁਝਾਵੇ ਨਾ, ਅੱਗ ਸੋਟੀ ਸਾੜੇ ਨਾ, ਸੋਟੀ ਸੱਪ ਮਾਰੇ ਨਾ, ਸੱਪ ਰਾਣੀ ਨੂੰ ਡੱਸੇ ਨਾ, ਰਾਣੀ ਰਾਜੇ ਨਾਲ ਰੁੱਸੇ ਨਾ, ਰਾਜਾ ਮਿਸਤਰੀ ਬੱਧੇ ਨਾ, ਮਿਸਤਰੀ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਵੇ ਨਾ ਤੇ ਕਾਂ ਲੌਕਟ ਫੜਾਵੇ ਨਾ, ਚਿੜੀ ਵਿਚਾਰੀ ਕੀ ਕਰੇ?
ਠੰਡਾ ਪਾਣੀ ਪੀ ਮਰੇ।
ਚਿੜੀ ਬੜੀ ਉਦਾਸ ਹੋ ਗਈ ਵੀ ਪਾਣੀ ਨੇ ਵੀ ਨਹੀਂ ਸੁਣੀ। ਤੁਰੀ ਜਾ ਰਹੀ ਸੀ ਮਾਰੂਥਲ ਚੋਂ ਬੜੀ, ਅੱਗੇ ਊਠ ਦਿਖਿਆ। ਊਠ ਜਾ ਰਿਹਾ ਸੀ। ਊਠ ਨੂੰ ਜਾ ਕੇ ਕਹਿੰਦੀ, ਵੀਰ ਊਠ, ਵੇਖ, ਤੂੰ ਤੇ ਨਹੀਂ ਨਾ ਸੁਣਦਾ ਕਿਸੇ ਦਾ ਝੂਠ। ਇੰਜ ਕਰ, ਆਹ ਪਾਣੀ ਨਾ ਮੇਰੀ ਸੁਣਦਾ ਈ ਨਹੀਂ ਆ, ਐਵੇਂ ਲੋਕਾਂ ਨੂੰ ਖਰਾਬ ਕਰਦਾ। ਤੂੰ ਇੰਜ ਕਰ, ਵਿੱਚ ਵੜ ਕੇ ਨਾ ਪਾਣੀ ਨੂੰ ਗੰਦਾ ਕਰ ਦੇ, ਕੋਈ ਪੀ ਨਾ ਸਕੇ। ਇਹ ਬੜਾ ਹੰਕਾਰਿਆ ਫਿਰਦਾ, ਮੈਂ ਸਾਫ਼, ਮੈਂ ਸ਼ੁੱਧ, ਮੈਂ ਸੱਚਾ, ਤੂੰ ਇਹਨੂੰ ਗੰਦਾ ਕਰ ਦੇ।
ਊਠ ਕਹਿੰਦਾ, ਪਾਣੀ ਨੇ ਮੇਰਾ ਕੀ ਵਿਗਾੜਿਆ? ਮੈਂ ਕਿਉਂ ਗੰਦਾ ਕਰਾਂ? ਜਾ ਚੱਲ ਜਾ, ਨਹੀਂ ਤੇ ਢੁੱਡ ਮਾਰ ਕੇ ਤੇ ਤੈਨੂੰ ਸੁੱਟ ਦੂੰਗਾ।
ਚਿੜੀ ਊਠ ਤੋਂ ਡਰਦੀ ਮਾਰੀ, ਕਿਸੇ ਨੇ ਵੀ ਨਹੀਂ ਸੁਣੀ ਮੇਰੀ, ਹੁਣ ਕੀ ਕਰਾਂ, ਕਿੱਥੇ ਜਾਵਾਂ? ਅੱਗੇ ਚੂਹਾ ਦਿਖਿਆ ਉਹਨੂੰ, ਚੂਹੇ ਕੋਲ ਚਲ ਗਈ। ਚੂਹੇ ਨੂੰ ਕਹਿੰਦੀ, ਚੂਹਿਆ ਚੂਹਿਆ, ਇਹ ਊਠ ਨਾ ਬੜਾ ਹੰਕਾਰੀ ਆ, ਮੇਰੀ ਇੱਕ ਨਹੀਂ ਗੱਲ ਸੁਣੀ। ਤੂੰ ਇਹਦੀ ਨਕੇਲ ਨਾ ਦਰਖਤ ਤੇ ਟੰਗ ਦੇ, ਉਹ ਉੱਚੇ, ਆਪੇ ਇਹਨੂੰ ਪਤਾ ਲੱਗੂ ਜਦੋਂ ਇਹਦੇ ਨਕੇਲ ਨਾ ਪਈ। ਚੂਹਾ ਕਹਿੰਦਾ,
ਮੇਰਾ ਊਠ ਨੇ ਕੀ ਵਿਗਾੜਿਆ? ਮੈਂ ਕਿਉਂ ਉਹਦੀ ਨਕੇਲ ਲਗਾਵਾਂ? ਜਾ ਚੱਲ ਜਾ, ਵੱਡੀ ਆਈ ਆ ਮੱਤਾਂ ਦੇਣ ਵਾਲੀ, ਚਲੀ ਜਾ ਇੱਥੋਂ।
ਚੂਹਾ ਨਕੇਲ ਟੰਗੇ ਨਾ, ਊਠ ਪਾਣੀ ਗੰਦਾ ਕਰੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਸੋਟੀ ਸਾੜੇ ਨਾ, ਸੋਟੀ ਸੱਪ ਮਾਰੇ ਨਾ, ਸੱਪ ਰਾਣੀ ਨੂੰ ਡੱਸੇ ਨਾ, ਰਾਣੀ ਰਾਜੇ ਨਾਲ ਰੁੱਸੇ ਨਾ, ਰਾਜਾ ਮਿਸਤਰੀ ਬੱਧੇ ਨਾ, ਮਿਸਤਰੀ ਕਿੱਕਰ ਵੱਢੇ ਨਾ, ਕਿੱਕਰ ਕਾਂ ਉਡਾਵੇ ਨਾ ਤੇ ਕਾਂ ਲੌਕਟ ਫੜਾਵੇ ਨਾ, ਚਿੜੀ ਵਿਚਾਰੀ ਕੀ ਕਰੇ?
ਠੰਡਾ ਪਾਣੀ ਪੀ ਮਰੇ।
ਉਹਨੂੰ ਬੜਾ ਗੁੱਸਾ ਆਇਆ, ਬੜਾ ਗੁੱਸਾ ਆਇਆ। ਅੱਗੇ ਨਾ ਛਹਿ ਲਾ ਕੇ ਬਿੱਲੀ ਬੈਠੀ ਸੀ।
ਮਿਆਉ ਮਿਆਉ।
ਚਿੜੀ ਕੁਛ ਤਰਕੀਬ ਸੁੱਝੀ, ਕਹਿੰਦੀ ਬਿੱਲੀ ਨੂੰ ਫੜਦੀ ਹਾਂ। ਬਿੱਲੀਏ, ਬਿੱਲੀ ਮਾਛੀ, ਬਿੱਲੀ ਮਾਛੀ, ਗੱਲ ਸੁਣੋ। ਬਿੱਲੀ ਨੂੰ ਮਨਾ ਲਿਆ, ਭੁੱਖ ਲੱਗੀ ਆ। ਬਿੱਲੀਏ, ਤੇਰੇ ਢਿੱਡ 'ਚ ਚੂਹੇ ਦੌੜ ਰਹੇ ਆ ਨਾ? ਕਹਿੰਦੀ ਹਾਂ। ਕਹਿੰਦੀ ਕੋ ਚੂਹਾ ਬੈਠਾ ਹੀ ਉੱਥੇ, ਮੈਨੂੰ ਬੜਾ ਤੰਗ ਕਰਦਾ, ਕਿਸੇ ਦੀ ਵੀ ਨਹੀਂ ਸੁਣਦਾ। ਤੇਰਾ ਵਧੀਆ ਲੰਚ ਹੋ ਜਾਊਗਾ, ਤੂੰ ਚੂਹੇ ਨੂੰ ਖਾ ਜਾ। ਉਹਦੇ ਤੇ ਮਨ 'ਚ ਪਹਿਲਾਂ ਹੀ ਚੂਹੇ ਦੌੜ ਰਹੇ ਸੀ। ਬਿੱਲੀ ਤਾਂ ਚੂਹੇ ਦੀ ਲਾਲਚੀ ਹੈ। ਕਹਿੰਦੀ ਰੁਕ, ਮੈਂ ਹੁਣੇ ਮਾਰਦੀ ਹਾਂ। ਬਿੱਲੀ ਸ਼ਹਿ ਲੈ ਕੇ ਚੂਹੇ ਦੇ ਉੱਤੇ ਝਪਟੀ। ਚੂਹੇ ਨੂੰ ਸਮਝ ਲੱਗ ਗਈ ਵੀ ਮੇਰੀ ਮੌਤ ਆ ਗਈ ਹੈ। ਚੂਹਾ ਚਿੜੀ ਨੂੰ ਕਹਿਣ ਲੱਗਾ, ਚਿੜੀਏ ਚਿੜੀਏ ਮੈਨੂੰ ਬਚਾ ਲਾ, ਇਹਨੂੰ ਕਹਿ ਮੈਨੂੰ ਨਾ ਮਾਰ, ਮੈਂ ਹੁਣੇ ਊਠ ਦੀ ਨਕੇਲ ਟੰਗ ਦੇਣਾ ਉੱਤੇ। ਊਠ ਜਦੋਂ ਸੁਣ ਰਿਹਾ ਸੀ, ਲਾਗੇ ਹੀ ਸੀ ਅਜੇ। ਊਠ ਕਹਿੰਦਾ ਨਾ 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 ਨਾ, ਮੇਰੀ ਨਕੇਲ ਨਾ ਟੰਗੀ ਚਿੜੀਏ, ਮੈਂ ਇਹਨੂੰ ਕਹਿ ਨਕੇਲ ਨਾ ਟੰਗੀ ਤੇ ਮੈਂ ਹੁਣੇ ਪਾਣੀ ਨੂੰ ਗੰਦਾ ਕਰਨਾ। ਹਾਂ। ਉਹ ਜਦੋਂ ਪਾਣੀ ਨੂੰ ਗੰਦਾ ਕਰਨ ਗਿਆ ਤੇ ਪਾਣੀ ਅੱਗੋਂ ਉਹ ਪਾਣੀ ਨੇ ਵੇਖਿਆ ਵੀ ਇਹ ਤੇ ਪਾਣੀ ਗੰਦਾ ਕਰ ਦੂੰ, ਮੈਂ ਤਾਂ ਕਿਸੇ ਦਾ ਕੰਮ ਤੇ ਨਹੀਂ ਰਹਿਣਾ, ਮੇਰੀ ਵੈਲਿਊ ਨਹੀਂ ਰਹਿਣੀ। ਉਹਨੇ ਫਟਾਫਟ ਮਾਫੀ ਮੰਗੀ, ਚਿੜੀਏ ਚਿੜੀਏ ਇੰਜ ਨਾ ਕਰ, ਤੂੰ ਇਹਨੂੰ ਸਮਝਾ ਥੋੜ੍ਹਾ ਜਿਹਾ, ਤੇਰੀ ਮੰਨ ਲੈਂਦਾ ਵਾ ਤੇ ਮੈਂ ਅੱਗ ਤੂੰ ਹੁਣੇ ਬੁਝਾ ਦਿੰਦਾ। ਉਹ ਪਾਣੀ ਗਿਆ ਛੜੱਪੇ ਮਾਰਦਾ ਅੱਗ ਦੇ ਕੋਲ, ਅੱਗ ਬਲ ਰਹੀ। ਅੱਗ ਨੇ ਵੇਖਿਆ ਵੀ ਪਾਣੀ ਆ ਗਿਆ। ਉਹ ਕਹਿੰਦੀ ਨਾ ਪਾਣੀਆ, ਨਾ ਪਾਣੀਆ, ਨਾ ਪਾਣੀਆ, ਇੰਜ ਨਾ ਕਰ, ਮੈਂ ਹੁਣੇ ਸੋਟੀ ਸਾੜ ਦਿੰਦੀ ਹਾਂ। ਉਹ ਫਟਾਫਟ ਸੋਟੀ ਕੋਲ ਗਈ। ਸੋਟੀ ਕਹਿੰਦੀ ਨਾ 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 ਨਾ, ਮੈਨੂੰ ਸਾੜੀ ਨਾ, ਮੈਂ ਤਾਂ ਸਵਾਹ ਬਣ ਜੂਗੀ, ਮੇਰਾ ਕੀ ਵਜੂਦ ਰਹਿਣਾ। ਤੂੰ ਇੰਜ ਕਰ, ਤੂੰ ਇੰਜ ਕਰ, ਮੈਂ ਹੁਣੇ ਸੱਪ ਨੂੰ ਮਾਰ ਦਿੰਦੀ। ਸੱਪ ਵੀ ਵਿਚਾਰਾ ਤਰਲੇ ਮਾਰਨ ਲੱਗ ਪਿਆ, ਕਹਿੰਦਾ ਨਾ ਸੋਟੀਏ ਮੈਨੂੰ ਨਾ ਮਾਰੀਂ, ਮੈਂ ਚਿੜੀ ਦੀ ਗੱਲ ਮੰਨ ਲੈਨਾ, ਮੈਂ ਜਾਨਾ ਵਾਂ, ਮੈਂ ਜਾ ਕੇ ਰਾਣੀ ਨੂੰ ਡੱਸਦਾ। ਤੇ ਪੇਲਦਾ ਪੇਲਦਾ ਨਿਕਲ ਗਿਆ ਮਹਿਲਾਂ ਵੱਲ। ਅੱਗੇ ਰਾਣੀ ਬੈਠੀ ਸੀ ਤੇ ਸੱਪ ਜਦੋਂ ਐਂ ਖੜ੍ਹਾ ਹੋਇਆ ਤੇ ਰਾਣੀ ਕਹਿੰਦੀ ਨਾ ਮੈਨੂੰ ਨਾ ਮਾਰੀਂ, ਮੈਨੂੰ ਨਾ ਮਾਰੀਂ, ਕੀ ਗੱਲ ਰਾਜੇ ਨਾਲ ਰੁੱਸਣਾ ਹੀ ਹੈ ਨਾ, ਕੋਈ ਨਹੀਂ ਚਿੜੀਏ, ਮੈਂ ਇਹਨੂੰ ਸਮਝਾ ਨਾਗ ਦੇਵਤਾ ਨੂੰ, ਮੈਂ ਹੁਣੇ ਜਾ ਕੇ ਰਾਜੇ ਨਾਲ ਰੁੱਸ ਜਾਂਦੀ ਹਾਂ, ਉਹਨੂੰ ਮੈਂ ਬੁਲਾਉਂਦੀ ਨਹੀਂ, ਮੈਂ ਨਹੀਂ ਵੜਦੀ, ਮੈਨੂੰ ਕੀ ਲੱਗੇ। ਅੱਗੇ ਜਦੋਂ ਰਾਣੀ ਰੁੱਸ ਪਈ ਤੇ ਰਾਜੇ ਨੂੰ ਪਤਾ ਲੱਗਾ, ਰਾਣੀ ਬੋਲ ਹੀ ਨਹੀਂ ਰਹੀ, ਫੋਨ ਹੀ ਨਹੀਂ ਚੁੱਕ ਰਹੀ, ਨਾ ਕੋਈ ਮਿਸ ਕਾਲਾਂ, ਸਾਰੀਆਂ ਮਿਸ ਕਾਲਾਂ, ਕੋਈ ਮਤਲਬ ਉਹਨੇ ਸੁਨੇਹਾ ਭੇਜੇ, ਕੋਈ ਗੱਲ ਨਹੀਂ। ਤੇ ਰਾਜੇ ਨੂੰ ਉਹਨੇ ਕਿਹਾ ਵੀ ਪਹਿਲਾਂ ਤੁਸੀਂ ਉਹ ਮਿਸਤਰੀ ਨੂੰ ਬੰਨ੍ਹੋ। ਹਾਂ, ਰਾਜੇ ਨੇ ਮਿਸਤਰੀ ਨੂੰ ਬੰਨ੍ਹ ਲਿਆਂਦਾ। ਮਿਸਤਰੀ ਕਹਿੰਦਾ ਜੀ ਮੈਨੂੰ ਬੰਨ੍ਹੋ ਨਾ, ਮੈਨੂੰ ਛੱਡ ਦਿਓ, ਮੈਂ ਇੰਜ ਕਰਦਾ ਵਾਂ, ਮੈਂ ਹੁਣੇ ਕਿੱਕਰ ਵੱਢ ਦਿੰਦਾ। ਮਿਸਤਰੀ ਗਿਆ ਆਪਣਾ ਆਰਾ ਲੈ ਕੇ ਕਿੱਕਰ ਦੇ ਕੋਲ। ਕਿੱਕਰ ਨੂੰ ਜਾ ਕੇ ਕਹਿੰਦਾ ਤਿਆਰ ਹੋ ਜਾ। ਕਿੱਕਰ ਕਹਿੰਦੀ ਨਾ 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 ਨਾ, ਮੈਂ ਹੁਣੇ ਕਾਂ ਨੂੰ, ਮੈਨੂੰ ਵੱਢਿਓ ਨਾ, ਵੱਢਿਓ ਨਾ, ਮੈਂ ਹੁਣੇ ਕਾਂ ਨੂੰ ਉਡਾ ਦਿੰਦੀ ਹਾਂ। ਉਹਨੇ ਕਾਂ ਨੂੰ ਉਡਾਤਾ, ਕਾਂ ਉੱਡਦਾ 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 ਗਿਆ। ਕਹਿੰਦਾ ਨਾ ਮੈਨੂੰ ਉਡਾਇਓ ਨਾ, ਉਡਾਇਓ ਨਾ, ਉਡਾਇਓ ਨਾ, ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਮੈਨੂੰ ਮਾਫ ਕਰ ਦਿਓ। ਮੈਂ ਚਿੜੀਏ ਤੇਰਾ ਲਾਕਟ ਸੀ, ਮੇਰੇ ਕੋਲ ਗਲਤੀ ਹੋ ਗਈ, ਮੇਰੇ ਮਨ 'ਚ ਲਾਲਚ ਆ ਗਿਆ ਸੀ ਤੇ ਮੈਂ ਤੇਰਾ ਇਹ ਲਾਕਟ ਤੈਨੂੰ ਵਾਪਸ ਕਰ ਦਿੰਦਾ ਵਾਂ ਤੇ ਤੂੰ ਖੁਸ਼ ਰਹਿ, ਹੈਂ। ਤੂੰ ਆਪਣੇ ਆਲ੍ਹਣੇ 'ਚ ਜਾ, ਮੈਂ ਆਪਣੇ ਆਲ੍ਹਣੇ 'ਚ, ਤੂੰ ਆਪਣੇ ਪੀਜੀ 'ਚ ਤੇ ਮੈਂ ਆਪਣੇ ਪੀਜੀ 'ਚ। ਮੈਂ ਹੁਣ ਮਹੀਨੇ ਦਾ ਰੈਂਟ ਭਰਿਆ ਨਾ ਇਹਨੂੰ, ਆਹ ਕਿੱਕਰ ਨੂੰ, ਹੈਂ। ਤੇ ਚਿੜੀ ਨੇ ਲਾਕਟ ਵੇਖਿਆ, ਤੇ ਚਿੜੀ ਉੱਡਦੀ ਉੱਡਦੀ ਆਪਣੇ ਆਲ੍ਹਣੇ ਤੇ ਆ ਗਈ ਤੇ ਕਾਂ ਬੇਈਮਾਨੀ ਚ ਇਕੱਲਾ ਹੀ ਰਹਿ ਗਿਆ ਕਿੱਕਰ ਤੇ। ਕਿਵੇਂ ਲੱਗੀ ਇਹ ਕਹਾਣੀ? ਸੋ ਦੋਸਤੋ, ਇਹ ਇੱਕ ਨਵਾਂ ਰੰਗ ਸੀ ਬੱਚਿਆਂ ਲਈ, ਸਾਰਿਆਂ ਲਈ। ਇਹਦੇ ਚ ਸਬਕ ਹੈ ਕਿ ਲਾਲਚ ਕਿਸ ਤਰੀਕੇ ਨਾਲ ਆ ਜਾਂਦਾ ਹੈ ਤੇ ਲਾਲਚ ਨੂੰ ਕਿਵੇਂ ਮਿਟਾਉਣਾ ਹੈ। ਸੋ ਜੇ ਚੰਗੀ ਲੱਗੇ, ਇਹਨੂੰ like, subscribe, share ਕਰਿਓ ਤੇ gurindermaknashow ਦੇ ਵਿੱਚ ਮੁਹੱਬਤਾਂ ਦਿਓ। Thank you very much.